ਆਪਣੇ ਵਿੱਚ ਖਨੌਰੀ ਬਾਰਡਰ ਤੇ ਕੁਝ ਕਿਸਾਨ ਜਥੇਬੰਦੀਆਂ ਮੌਜੂਦ ਨੇ। ਉਹ ਜੋ ਵੇਰਕਾ ਦੁੱਧ ਦੇ ਬਾਰੇ ਕੁਝ ਆਪਣੇ ਨਾਲ ਗੱਲਬਾਤ ਕਰਨਗੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੋਏ, ਕੀ ਨਾਂ ਹੈ ਜੀ ਆਪਣਾ?
ਮੈਂ ਕਿਸਾਨ ਆਗੂ ਜਗਪਾਲ ਸਿੰਘ ਪੇਰੋਂ, ਭਾਰਤੀ ਕਿਸਾਨ ਯੂਨੀਅਨ ਸਿੱਧੀਪੁਰ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਨਾ, ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਇਹ ਮੋਦੀ ਦਾ ਖਾਸ ਹੀ ਚਮਚਾ ਨਿਕਲੇਗਾ। ਜਿਹੜੀ ਵੇਰਕਾ ਸੀ ਪਿਛਲੇ ਪੁਰਾਣੇ ਸਮੇਂ ਤੋਂ ਇਹ ਪੰਜਾਬ ਦੇ ਲੋਕਾਂ ਦੀ ਸੀ। ਇਹ ਪੰਜਾਬ ਦੇ ਲੋਕਾਂ ਦੀ ਜਿਹੜੀ ਵੇਰਕਾ ਸੀ, ਉਹ 19 ਦੇ ਵਿੱਚ 1080 ਲੀਟਰ ਦੁੱਧ ਦਿੱਲੀ ਨੂੰ ਜਾਂਦਾ ਸੀ ਪੰਜਾਬ ਦੇ ਲੋਕਾਂ ਦਾ, ਅਤੇ ਅੱਜ 24 ਦੇ ਵਿੱਚ 1700 ਲੀਟਰ ਰਹਿ ਗਿਆ। ਅਤੇ ਜਿਹੜਾ ਵੇਰਕਾ ਆਪਣਾ ਅਨਮੋਲ ਸੀ, ਉਹ ਹੈਗਾ ਗੁਜਰਾਤ ਦਾ। ਉਹ ਜਿੰਨਾ ਪੈਸਾ ਹੈਗਾ ਉਹਦਾ, ਜਿੰਨਾ ਸਹਿਟੀ ਹੈ ਆਪਣਾ ਪੈਸਾ ਹੈਗਾ, ਉਹ ਗੁਜਰਾਤ ਦੇ ਲੋਕਾਂ ਨੂੰ ਜਾਂਦਾ ਹੈਗਾ ਅਤੇ ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਫੋਲੋ ਕੀਤਾ ਗਿਆ ਹੈਗਾ। ਅਤੇ ਜਿਹੜੇ ਜਿੰਨੇ ਸੀਗੇ ਪ੍ਰੋਜੈਕਟ ਉਹ ਆਪਣੇ ਵੇਰਕਾ ਦੇ, ਉਹ ਫੇਲ ਹੋ ਗਏ ਅਤੇ ਅਦਾਰਾ ਇਸ ਦੇ ਕੋਲੇ ਹੈ, ਕੋਆਪਰੇਟ ਘਰਾਣਾ, ਅਤੇ ਜਿਹੜਾ ਦੁੱਧ ਦਾ ਹੈ ਇਹ ਮੁੱਖ ਮੰਤਰੀ ਦੇ ਕੋਲੇ ਹੈ। 3 ਸਾਲ ਸਰਕਾਰ ਬਣੀ ਨੂੰ ਹੋ ਗਏ, ਅੱਜ ਤੱਕ ਇੱਕ ਵੀ ਮੀਟਿੰਗ ਨਹੀਂ ਹੋਈ। ਅੱਜ ਅਮੋਲ ਦਾ ਦੁੱਧ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਜਾ ਰਿਹਾ ਹੈਗਾ। ਤਿੰਨ ਚਾਰ ਪ੍ਰੋਜੈਕਟ ਪੰਜਾਬ ਦੇ ਵਿੱਚ ਬਣ ਗਏ, ਜਿਹੜਾ ਕਿ ਆਪਣਾ ਅਨਮੋਲ ਦਾ, ਅਤੇ ਜਿਹੜਾ ਵੇਰਕਾ ਦਾ ਸੀ ਉਹ ਸਾਡਾ ਪੰਜਾਬ ਦਾ ਸੀ, ਉਹ ਖਤਮ ਹੁੰਦਾ ਜਾ ਰਿਹਾ ਹੈਗਾ। ਅੱਜ ਕੁੱਲ ਪੰਜਾਬ ਦਾ ਦੁੱਧ ਦਿੱਲੀ ਨੂੰ 1700 ਕੁ ਲੀਟਰ ਜਾ ਰਿਹਾ ਹੈਗਾ। ਅਤੇ ਜਿਹੜਾ ਸਾਡੇ ਸਕੂਲਾਂ ਦਾ ਸੀ, ਮਿਡ ਡੇ ਮੀਲ ਦੇ ਵਿੱਚ ਜਿੰਨਾ ਵੀ ਕੰਮ ਘਿਓ ਗੰਦੂ ਆਉਂਦਾ ਸੀਗਾ ਪਦਾਰਥ, ਉਹ ਸਾਰਾ ਅਨਮੋਲ ਦਾ ਆਉਂਦਾ ਹੈਗਾ, ਤਾਂ ਕਿ ਉਹ ਆਪਣਾ ਗੁਜਰਾਤ ਦਾ ਹੈਗਾ। ਉਹ ਸਾਰੀ ਜਿੰਨੀ ਇਨਕਮ ਹੈ ਸਾਰੀ ਗੁਜਰਾਤ ਨੂੰ ਜਾ ਰਹੀ ਹੈ ਅਤੇ ਸਾਡਾ ਜਿਹੜਾ ਵੇਰਕਾ ਸੀ ਪੰਜਾਬ ਦਾ, ਉਹ ਖਤਮ ਹੋ ਰਿਹਾ।
ਯਾਨੀ ਕਿ ਤੁਸੀਂ ਕਿਤੇ ਨਾ ਕਿਤੇ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ ਇਹਦਾ?
ਸਾਰੀ ਸਰਕਾਰ ਜ਼ਿੰਮੇਵਾਰ ਹੈਗੀ, ਜਦੋਂ ਉਹ ਅਨਮੋਲ ਦੀ ਆਪਣੇ ਗੁਜਰਾਤ ਦੀ ਫੈਕਟਰੀ, ਗੁਜਰਾਤ ਦੀ ਸੈਟੀ।
ਕਿਹੜੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ?
ਆਹ ਸਰਕਾਰ ਜਿਹੜੀ ਕਹਿੰਦੀ ਸੀ ਮੈਂ ਮਤਲਬ ਕਿ ਕਿਸਾਨਾਂ ਦੀ ਸਰਕਾਰ ਹੈ।
ਮੌਜੂਦਾ ਸਰਕਾਰ ਨੂੰ?
ਹਾਂ, ਇਹਨਾਂ ਨੇ ਮਤਲਬ ਕਿ ਉਹਨਾਂ ਨੂੰ ਲਾਇਸੈਂਸ ਵੀ ਦਿੱਤਾ ਵਿਦੇਸ਼ ਦੇ ਵਿੱਚ ਪ੍ਰਮੋਟ ਕਰਨ ਦਾ, ਅਤੇ ਸਾਡੇ ਉਹੀ ਖੀਰ ਅਤੇ ਪਿੰਨੀਆਂ ਕਹਿੰਦੇ ਉਹ ਆਪਣਾ ਵੇਰਕਾ ਕੋਲੇ, ਉਹ ਤਾਂ ਖਤਮ ਕਰਤਾ ਵੇਰਕਾ ਤਾਂ ਇਹਨੇ। ਅਤੇ ਜਿਹੜਾ ਯੂਪੀ ਦੇ ਪੰਜ ਚਾਰ ਸੀਗੇ ਸੈਂਟਰ ਸੱਤ, ਉਹ
ਤੁਸੀਂ ਸਰਕਾਰ ਨੂੰ ਕੋਈ ਮੰਗ ਕਰਨਾ ਚਾਹੁੰਦੇ ਹੋ?
ਹਾਂ, ਮੰਗ ਤਾਂ ਕਰਨਾ ਚਾਹੁੰਦੇ ਹਾਂ, ਕਿਸਾਨਾਂ ਨੂੰ ਵੀ ਕਹਿੰਦੇ ਹਾਂ ਵੀ ਇਹਨਾਂ ਦੇ ਖਿਲਾਫ ਧਰਨੇ ਲਾਓ ਇਹਨਾਂ ਨੂੰ। ਜਿਹੜਾ ਸਾਡਾ ਵੇਰਕਾ ਦੀ ਸਾਡੀ ਸੋਸਾਇਟੀ ਸੀ ਪਿਛਲੇ 25-30 ਸਾਲਾਂ ਤੋਂ, ਉਹ ਸਾਡੀ ਖਤਮ ਕਰਤੀ, ਅਤੇ ਜਿਹੜਾ ਅਨਮੋਲ ਸੀਗਾ ਉਹ ਗੁਜਰਾਤ ਦਾ ਹੈਗਾ, ਉਹਦੇ ਵਿੱਚ ਸਾਰਾ ਦੁੱਧ ਜਾਣ ਲੱਗ ਗਿਆ, ਉਹਦੇ ਵਿੱਚੋਂ ਫੋਲੋ ਕਰਤੀ।
ਆਪਣੇ ਵਿੱਚ ਵੀਰ ਹੋਰ ਵੀ ਮੌਜੂਦ ਹੈ। ਕੀ ਨਾਮ ਵੀਰੇ?
ਮੇਰਾ ਨਾਮ ਰਾਮਫਲ ਸਿੰਘ ਝਲੂਰ, ਬਲਾਕ ਸਕੱਤਰ ਲਹਿਰਾ।
ਠੀਕ ਹੈ, ਜਿੱਦਾਂ ਹੁਣ ਕਿ ਇਹਨਾਂ ਨੇ ਜਥੇਦਾਰ ਜੀ ਨੇ ਆਪਣੀ ਵੇਰਕਾ ਦੁੱਧ ਬਾਰੇ ਤੇ ਅਨਮੋਲ ਦੁੱਧ ਬਾਰੇ ਫਰਕ ਦਿਖਾਇਆ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਸਾਡਾ ਪੰਜਾਬ ਦਾ ਵੇਰਕਾ ਸੀ, ਉਹ ਸਾਡਾ ਬਹੁਤ ਵੱਡਾ ਅਦਾਰਾ ਸੀ। ਜਿਹੜੀ ਇਨਕਮ ਸਾਡੇ ਪੰਜਾਬ ਦੇ ਲੱਖਾਂ ਲੋਕਾਂ ਨੂੰ ਦੁੱਧ ਵੱਲੋਂ ਆਉਂਦੀ ਸੀ, ਉਹ ਅੱਜ ਦੀ ਘੜੀ ਉਹ ਬੰਦ ਕਰਨ ਲੱਗੇ ਹੈ, ਕਿਉਂਕਿ ਉਹ ਜਿਹੜੀ ਇਨਕਮ ਹੈ ਉਹ ਸਾਰੀ ਗੁਜਰਾਤ ਦੇ ਲੋਕਾਂ ਨੂੰ ਜਾਣੀ ਹੈ। ਇਸ ਕਰਕੇ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਜਿਹੜਾ ਸਾਡਾ ਅਦਾਰਾ ਹੈ ਵੇਰਕਾ, ਉਹਨੂੰ ਬੰਦ ਨਾ ਹੋਣ ਦਿੱਤਾ ਜਾਵੇ ਇੱਧਰੋਂ, ਕਿਉਂਕਿ ਜੇਕਰ ਉਹ ਬੰਦ ਹੁੰਦਾ ਹੈ ਤਾਂ ਸਾਡਾ ਲੱਖਾਂ ਕਰੋੜਾਂ ਰੁਪਈਆ ਦਾ ਜਿਹੜਾ ਨੁਕਸਾਨ ਹੈ, ਉਹ ਕਿਸਾਨਾਂ ਦਾ ਜਿਹੜਾ ਦੁੱਧ ਪੈਦਾ ਕਰਦੇ ਆ ਡੈਰੀ ਵਾਲੇ, ਉਹਨਾਂ ਦਾ ਹੋ ਜਾਣਾ ਹੈ, ਕਿਉਂਕਿ ਉਹਨਾਂ ਨੇ ਤਾਂ ਬਾਹਰੋਂ ਗੁਜਰਾਤ ਦੇ ਵਿੱਚੋਂ ਦੁੱਧ ਲੈ ਕੇ ਉਰੇ ਦੇਣਾ ਹੈ। ਉਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਇਹ ਸਰਕਾਰ ਜ਼ਿੰਮੇਵਾਰ ਹੈ ਇਸ ਟਾਈਮ ਇਹ ਮੌਜੂਦਾ। ਸਰਕਾਰ ਤੋਂ ਸਾਡੀ ਇਹੀ ਮੰਗ ਹੈ, ਜਿਹੜਾ ਸਾਡਾ ਅਦਾਰਾ ਵੇਰਕਾ ਦਾ ਚੱਲ ਰਿਹਾ ਹੈ, ਉਸ ਨੂੰ ਪ੍ਰਫੁੱਲਤ ਕਰੋ, ਉਸ ਦੀ ਮਤਲਬ ਵੱਡੀਆਂ ਵੱਡੀਆਂ ਉਹ ਛਬੀਲਾਂ ਮਤਲਬ ਲਾਓ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਪੰਜਾਬ ਦਾ ਵਿੱਚੋਂ ਵੇਰਕਾ ਦੁੱਧ ਬਾਹਰਲੇ ਸਟੇਟਾਂ ਵਿੱਚ ਜਾਂਦਾ ਹੈ। ਉਸ ਕਰਕੇ ਮੰਗ ਸਾਡੀ ਇਹੀ ਹੈ ਵੀ ਉਸ ਦੁੱਧ ਦਾ ਜਿਹੜਾ ਸਾਡਾ ਵੇਰਕਾ ਉਸ ਨੂੰ ਚਲਾਇਆ ਜਾਵੇ।
ਗੁਰਦਾਸ ਸਿੰਘ, ਭਾਰਤੀ ਕਿਸਾਨ ਏਕਤਾ ਹਰਿਆਣਾ।
ਅੱਜ ਜੋ ਇਕੱਠ ਜੋ ਕਾਫੀ ਹਰਿਆਣਾ ਪੰਜਾਬ ਦਾ, ਮਤਲਬ ਪੂਰੇ ਪੰਜਾਬ ਹਰਿਆਣੇ ਦੇ ਲੋਕ ਜੋ ਜਥੇਬੰਦੀਆਂ ਨੇ ਇੱਥੇ ਆਈਆਂ ਹੋਈਆਂ ਸੀਗੀਆਂ, ਪੂਰਾ ਜੋ ਇਕੱਠ ਅੱਜ ਹੋਇਆ, ਤੇ ਕੀ ਕਾਰਨ ਸੀ ਅੱਜ ਇਕੱਠ ਕਰਨ
ਇਹ ਇਕੱਠ ਇਸ ਕਰ ਕੀਤਾ ਕਿ ਇਹ ਕਹਿ ਰਹੀ ਸੀ ਕਿ ਸਰਕਾਰ ਵੀ ਇੱਥੇ 5-400 ਬੰਦਾ ਹੀ ਆ, ਜ਼ਿਆਦਾ ਨਹੀਂ ਹੈ। ਇਹ ਸਰਕਾਰ ਨੂੰ ਦੱਸਿਆ ਕਿ ਅੱਖ ਇਸ ਮੋਰਚੇ ਤੇ ਹੈ ਕਿਸਾਨ ਦੀ, ਬਾਜ ਵਾਲੀ ਅੱਖ ਹੈ, ਹਰ ਕਿਸਾਨ ਦੀ ਇਸ ਮੋਰਚੇ ਕੰਨੀ ਅੱਖ ਹੈ ਵੀ ਜਦੋਂ ਵੀ ਸੱਦਾ ਆਊਗਾ ਉਦੋਂ ਤਿਆਰ ਆ। ਜੇ ਦਿੱਲੀ ਜਾਣ ਨੂੰ ਸੱਦਾ ਆ ਜਾਂਦਾ ਹੈ ਕੱਲ੍ਹ ਨੂੰ ਹੀ, ਤਾਂ ਕੱਲ੍ਹ ਨੂੰ ਫਿਰ ਕਿਸਾਨ ਤਿਆਰ ਹੈ, ਦਿੱਲੀ ਜਾਣ ਨੂੰ ਵੀ ਤਿਆਰ ਹੈ, ਐਵੇਂ ਜਿਵੇਂ ਤਿਆਰ ਹੈ। ਕਿਸਾਨਾਂ ਨੇ ਆਪਣੀ ਮੰਗਾਂ ਜਿਹੜੀਆਂ ਜਾਇਜ਼ ਮੰਗਾਂ, ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਜਦੋਂ ਆਖਿਆ ਸੀ ਅਸੀਂ ਕਮੇਟੀ ਬਣਾਵਾਂਗੇ, ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਕਰਜ਼ਾ ਮੁਕਤੀ ਦੇ, ਇਹ ਸੀ ਕਿ ਕਮੇਟੀ ਬਣਾਵਾਂਗੇ, ਕਮੇਟੀ ਬਣਾਈ ਨਹੀਂ। ਹੁਣ ਇਸੇ ਕਰਕੇ ਸਾਨੂੰ ਦੁਬਾਰਾ ਆ ਕੇ ਇੱਥੇ ਬੈਠਣਾ ਪੈ ਗਿਆ ਕਿ 13 ਜਨਵਰੀ ਤੋਂ ਅਸੀਂ ਬੈਠੇ ਹਾਂ ਇੱਥੇ। ਅਸੀਂ ਇਹਦੇ 'ਚ ਇੱਕ ਜ਼ਰੂਰ ਕਹਿਣੀ ਚਾਹੁੰਦੇ ਹਾਂ ਕਿ ਇਹਨਾਂ ਨੇ ਤਾਂ 6 ਤਰੀਕ ਨੂੰ ਕੰਧਾਂ ਕੱਢਤੀਆਂ ਸੀ ਹਰਿਆਣੇ ਵਾਲਿਆਂ ਨੇ, ਸਰਕਾਰ ਨੇ, ਸਾਡੀ ਸਰਕਾਰ ਨੇ, ਔਰ 13 ਤਰੀਕ ਨੂੰ ਕੰਧਾਂ ਕੱਢ ਕੇ ਤੇ ਅਸੀਂ ਤਾਂ ਕਿਤੇ ਕਿਸੇ ਨੂੰ ਰੋਕਿਆ ਨਹੀਂ। ਤੁਸੀਂ ਵੀ ਇੱਥੇ ਆਏ ਹੋ, ਗੱਡੀਆਂ ਲੈ ਕੇ ਆਏ ਹੋ, ਇੰਨਾ ਇਕੱਠ ਹੈ, ਤੁਹਾਡੀਆਂ ਵੀ ਸਿਰੇ ਤੇ ਆ ਗਈਆਂ ਗੱਡੀਆਂ। ਪਰ ਇਹ ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਇਹਦੇ ਵਿੱਚ ਬਿਲਕੁਲ ਫੇਲ ਹੈ। ਸਰਕਾਰ ਕਿਸਾਨਾਂ ਨੂੰ ਔਰ ਮਜ਼ਦੂਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਛੋਟੀਆਂ ਫੈਕਟਰੀਆਂ, ਇਹਨਾਂ ਨੂੰ ਦਬਾਉਣਾ ਚਾਹੁੰਦੀ ਆ ਔਰ ਪੂੰਜੀਪਤੀਆਂ ਦੇ ਹੱਥ ਸਾਰਾ ਸਿਸਟਮ ਦੇਣਾ ਚਾਹੁੰਦੀ ਹੈ। ਔਰ ਇੱਕ ਚੀਜ਼ ਜ਼ਰੂਰ ਹੈ ਇਹਦੇ 'ਚ ਇੱਕ ਹੋਰ ਜੋੜ ਦਿਆਂ ਕਿ ਜਿਹੜੇ ਆ 24 ਸਾਡੇ ਕੇ ਉਹ ਸੀਗੇ ਕਾਨੂੰਨ, ਉਹਨਾਂ ਚੋਂ ਕੱਟ ਕੇ 23 ਕਾਨੂੰਨ ਬਣਾਤੇ ਸਰਕਾਰ ਨੇ। ਉਹਦੇ 'ਚ ਵੀ ਸਾਡੇ ਨਾਲ ਹੀ ਫਿਰ ਜਿਹੜੇ ਕਿ ਸੰਘਰਸ਼ੀ ਲੋਕ ਹੈ, ਉਹਨਾਂ 'ਤੇ ਫਿਰ ਧੱਕਾ ਕਰਨਾ ਇਹਨਾਂ ਨੇ। ਇਸ ਕਰਕੇ ਮੈਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਸਾਨੂੰ ਸਾਡੇ ਐਮਐਸਪੀ ਜੋ ਵੀ ਸਾਡੇ ਨਾਲ ਵਾਅਦੇ ਕੀਤੇ ਆ, ਉਹ ਸਾਡੇ ਵਾਅਦੇ ਪੂਰੇ ਕਰੇ, ਅਸੀਂ ਆਪਣੇ ਘਰਾਂ ਨੂੰ ਜਾਈਏ।
ਆਪਣੀ ਇੱਥੇ ਖਨੌਰੀ ਬਾਰਡਰ ਤੇ ਭੈਣ ਦੇ ਦਿਨੇਸ਼ ਵੀ ਇੱਥੇ ਆਈ ਹੋਈ ਹੈ, ਜੋ ਓਲੰਪਿਕ ਚੈਂਪੀਅਨ ਰਹਿ ਚੁੱਕੀ ਹੈ ਤੇ ਹੁਣ ਵੀ ਅੱਗੇ ਉਹਦੇ ਵਿੱਚ ਜਿੱਤ ਹਾਸਲ ਕਰਨ ਦਾ ਜਜ਼ਬਾ ਹੈ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਅਸੀਂ ਉਹਦੇ ਬਾਰੇ ਇਹ ਕਹਿੰਦੇ ਹਾਂ ਕਿ ਉਹਦੇ ਨਾਲ ਖੜ੍ਹੇ ਹਾਂ ਅਸੀਂ, ਪੰਜਾਬ, ਹਰਿਆਣਾ, ਪੂਰਾ ਭਾਰਤ ਉਹਦੇ ਨਾਲ ਖੜ੍ਹਾ। ਅਗਰ ਜੇ ਕਿਸੇ ਵੀ ਕਿਸਮ ਦੀ ਉਹਦੇ 'ਤੇ ਆਂਚ ਆਊਗੀ ਤੇ ਅਸੀਂ ਮੂਹਰੇ ਹੋ ਕੇ ਉਹਦੇ ਨਾਲ ਖੜਾਂਗੇ। ਔਰ ਦੂਜੀ ਗੱਲ ਕਿ ਜੇ ਸਾਡੀ ਸਰਕਾਰ ਉੱਥੇ ਪੂਰਾ ਸਟੈਂਡ ਲੈਂਦੀ ਤਾਂ ਸਾਡੀ ਬੇਟੀ ਜਿੱਤ ਕੇ ਆਉਂਦੀ, ਕਿ ਜਿਹੜੀ ਇੰਨੇ ਵਾਰ ਜਿੱਤਦੀ ਆਈ ਹੈ ਨਾ, ਉਹ ਰਿਕਾਰਡ ਤੋੜ ਕੇ ਸਾਡੇ ਭਾਰਤ ਦੇ ਹੱਥ 'ਚ ਦਿੰਦੀ। ਤਾਂ ਸਾਡੇ ਭਾਰਤੀ ਜਿਹੜੀ ਸਰਕਾਰ ਹੈ, ਨਿਕੰਮੀ ਸਰਕਾਰ ਹੈ। ਨਿਕੰਮੀ ਸਰਕਾਰ ਦੇ ਕਾਰਨ ਹੀ ਇਹ ਹੋਇਆ ਕਿ ਜਿਹੜੇ ਪਹਿਲਾਂ ਉਹ ਤਿੰਨ ਪਹਿਲਵਾਨ ਜਿੱਤ ਕੇ ਆਈ ਹੈ, ਉਦੋਂ ਉਹਦਾ ਵਜਨ ਪੂਰਾ ਸੀ ਔਰ ਇਹਨਾਂ ਨੇ ਹੇਰਾਫੇਰੀ ਡਾਈਟ ਦੇ ਵਿੱਚ ਕੀਤੀ ਹੋਈ ਹੈ ਇਹਨਾਂ ਨੂੰ।
ਕਿ ਹੁਣ ਆਪਣੇ ਹਿਸਾਬ ਨਾਲ ਜਿੱਤ ਹਾਸਲ ਕਰਕੇ ਆਈ ਹੈ ਨਾ?
ਉਹ ਅਸੀਂ ਆਂਹਦੇ ਵੀ ਉਹ ਜਿੱਤ ਕੇ ਆਈ ਹੈ, ਸਰਕਾਰ ਨੇ ਹਰਾਈ ਹੈ ਸਾਡੀ ਨੇ, ਕੇਂਦਰ ਦੀ ਸਰਕਾਰ ਨੇ ਹਰਾਈ ਹੈ, ਪਰ ਉਹ ਜਿੱਤ ਕੇ ਆਈ ਹੈ। ਸਾਡੇ ਦਿਲਾਂ 'ਚ ਉਹਦੇ ਵਿੱਚ ਬਹੁਤ ਹਮਦਰਦੀ ਹੈ। ਸ਼ਾਇਦ ਜੇ ਉਹ ਜਿੱਤ ਕੇ ਆ ਜਾਂਦੀ ਤਾਂ ਉਹਨੂੰ ਇੱਕ ਤਕਮਾ ਮਿਲਣਾ ਸੀਗਾ, ਪਰ ਉਹ ਜੇ ਇਹਨਾਂ ਨੇ ਧੱਕੇ ਨਾਲ ਉਹਨੂੰ ਹਰਾਇਆ ਗਿਆ ਤਾਂ ਅਸੀਂ ਉਹਦੇ ਨਾਲ ਬਿਲਕੁਲ ਖੜ੍ਹੇ ਹਾਂ ਔਰ ਬੱਚਾ ਬੱਚਾ ਨਾਲ ਖੜ੍ਹਾ ਉਹਦੇ, ਚਾਹੇ ਉਹ ਮੀਡੀਆ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਕੋਈ ਵੀ ਹੈ, ਹਰ ਬੰਦਾ ਉਹਦੇ ਨਾਲ ਖੜ੍ਹਾ ਹੈਗਾ।
ਸਾਰੇ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਅੰਦੋਲਨ ਦੇ 200 ਦਿਨ ਪੂਰੇ ਹੋਣ ਤੇ ਜਿੱਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ, ਤੁਸੀਂ ਦੱਸਤਾ ਹਰਿਆਣਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਤੇ ਨਾਲ ਦੀ ਨਾਲ ਸਾਡੀਆਂ ਵੱਡੀਆਂ ਸੰਸਥਾਵਾਂ ਨੂੰ ਦੱਸਤਾ ਕਿ ਜਿਹੜੇ ਤੁਸੀਂ ਇਹ ਕਹਿੰਦੇ ਸੀ ਕਿ ਮੋਰਚੇ ਦੇ ਵਿੱਚ ਲੋਕ 400 ਹੀ ਹੈ, 400 ਨਹੀਂ, ਹਰ ਇੱਕ ਕਿਸਾਨ ਦੀਆਂ ਅੱਖਾਂ ਇਸ ਮੋਰਚੇ ਤੇ ਨੇ। ਚਾਹੇ ਉਹ ਕਿਤੇ ਵੀ ਬੈਠਾ ਹੈ, ਉਹ ਦੂਰ ਹੋ ਸਕਦਾ ਹੈ, ਲੇਕਿਨ ਉਹਦਾ ਦਿਲ ਇਸ ਮੋਰਚੇ ਤੋਂ ਦੂਰ ਨਹੀਂ। ਇੱਕ ਗੱਲ ਜ਼ਰੂਰ ਹੈ ਕਿ ਤੁਸੀਂ ਜਿਸ ਦ੍ਰਿੜਤਾ ਦੇ ਨਾਲ ਲੜੇ ਹੋ ਜਾਂ ਜਿਸ ਤਰ੍ਹਾਂ ਅਭਿਮਨਿਊ ਨੇ ਇੱਕ ਗੱਲ ਕਹੀ ਹੈ ਕਿ 70% ਤੋਂ ਵੱਧ ਕੇ ਤੁਹਾਡੇ ਇਹਨਾਂ ਕਾਨੂੰਨਾਂ ਦੇ ਹੱਕ 'ਚ ਅੱਜ 87% ਲੋਕ ਹੋ ਗਏ। ਇਹ ਯਾਦ ਹੋਏਗਾ ਤੁਹਾਡੇ ਸ਼ਾਇਦ, ਜਦੋਂ ਆਪਾਂ ਦਿੱਲੀ ਦਾ ਅੰਦੋਲਨ ਕਰਦੇ ਸੀ 2020-21 ਦਾ, ਉਸ ਵੇਲੇ ਜਾਂਦਿਆਂ ਸਾਰ ਚੈਨਲਾਂ ਨੇ ਇੱਕ ਸਰਵੇ ਕੀਤਾ ਤੇ ਉਸ ਸਰਵੇ ਨੇ ਕਿਹਾ ਸੀ ਕਿ ਮੋਦੀ ਜੀ ਨੂੰ ਚਾਹਣ ਵਾਲੇ, ਮੋਦੀ ਜੀ ਦੇ ਵੈਲ ਵਿਸ਼ਰ ਲੋਕ ਨੇ ਜਿਹੜੇ, ਉਹ 66% ਨੇ। ਪਰ ਤੁਹਾਡਾ ਸਬਰ ਤੇ ਉਹਨਾਂ ਦਾ ਜ਼ਬਰ, ਤੁਹਾਡੇ ਸਬਰ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਹਰ ਚਾਲ ਨੂੰ ਕੱਟਿਆ, ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਕੱਟਿਆ। ਅਖੀਰ ਜਾਂਦਾ ਜਾਂਦਾ ਆਹਾ ਹੀ ਮਹੀਨਾ ਆਇਆ ਆ ਜਿਹੜਾ ਕੱਲ ਨੂੰ ਚੜ ਜਾਣਾ ਹੈ, ਸਤੰਬਰ 2021 ਚ ਇੱਕ ਸਰਵੇ ਫੇਰ ਆਇਆ ਤੇ ਉਸ ਸਰਵੇ ਨੇ ਕਿਹਾ ਕਿ ਮੋਦੀ ਨੂੰ ਮੋਦੀ ਮੋਦੀ ਕਰਨ ਵਾਲਿਆਂ ਦੀ ਗਿਣਤੀ ਕੇਵਲ 22 ਰਹਿ ਗਈ, 100 ਚੋਂ 22।
40 पे सिमट के रह गए। मेरे बुजुर्गों, नौजवान साथियों, लोकसभा इलेक्शन होने से पहले एक रेपुटेड संस्था सीएसडीएस ने सर्वे कराया था और पूरे देश में पूछा था कि क्या एमएसपी गारंटी कानून की मांग जायज है? तो उस समय 70% लोगों ने यह कहा था कि एमएसपी गारंटी कानून की बात जायज है और किसानों का आंदोलन सही है और किसानों को उनके हक और अधिकार मिलने चाहिए। लेकिन अभी कुछ दिन पहले आज तक ने Mood of the Nation survey कराया और एमएसपी कानून के ऊपर सवाल पूछा, तो उस सर्वे के अंदर पूरे देश में 87%, 87% लोगों ने यह कहा कि जो ये 13 फरवरी से आंदोलन कर रहे हैं, इनकी मांग जायज है और एमएसपी गारंटी कानून इनको बना के दिया जाना चाहिए। ਸਤਿ ਸ੍ਰੀ ਅਕਾਲ। साथियों, वो दिन दूर नहीं, वो दिन दूर नहीं जब 100% लोग कहेंगे कि एमएसपी गारंटी कानून की बात जायज है, इनकी मांग जायज है और इस सरकार को घुटनों के बल आके एमएसपी गारंटी कानून हमारी आपकी झोली में डालना पड़ेगा। साथियों, आपसे वायदा करते हैं, हम भूले नहीं। 2020-21 वाले आंदोलन में जो हमारे ऊपर ज्यादती हुई, उसको भूले नहीं। इस आंदोलन में शंभू और खनौरी मोर्चे पे जो ज्यादती भाजपा सरकार ने करी, वो भूले नहीं। हमारी महिला पहलवानों के साथ जो ज्यादती करी, उसको भूले नहीं। वादा करते हैं इस मंच से पूरे देश के किसानों, मजदूरों से, आने वाले हरियाणा विधानसभा चुनाव में जो भारतीय जनता पार्टी ने हमारे ऊपर ज्यादती करी है, उन एक एक ज्यादती का, उस एक एक अत्याचार का ब्याज समेत हिसाब किताब करने का काम हरियाणा का किसान मजदूर करेगा। और अगर इन्होंने मांग नहीं मानी तो 4 अक्टूबर को बीजेपी को टाटा बाय बाय कर देंगे, हरियाणा से इनकी विदाई करा देंगे।
ਸਾਥੀਓ, ਹਾਂਜੀ, ਆ ਜਾਓ, ਆ ਜਾਓ।